ਟਾਇਲ ਦੀ ਸਫਾਈ ਹੋ ਰਹੀ ਆ ਬਾਈ ਪੂਰੇ ਜੋਰਾਂ ਸ਼ੋਰਾਂ ਨਾਲ। ਟਾਇਲ ਘਟੂਗੀ ਜੀ?
ਇਹ ਲਾ ਕੇ ਪਤਾ ਲੱਗੂਗਾ ਹੁਣ।
ਹੈਂ?
ਲਾ ਕੇ ਪਤਾ ਲੱਗੂਗਾ।
ਤੇ ਮੈਂ ਇਕੱਠੀ ਮੰਗਾ ਲਾਂਗਾ, ਬਾਥਰੂਮ ਦੀ ਵੀ ਆਉਣੀ ਨਾ ਆਪਣੀ, ਇੱਕ ਦੀ ਰਹਿੰਦੀ ਹਲੇ। ਉਹਦੇ ਨਾਲ ਫਿਰ ਕਹਿ ਦਾਂਗਾ, ਆਰਡਰ ਕਰਦਾ ਮੈਂ, ਪੁੱਛਦਾ ਉਹਨੂੰ ਫੋਨ ਕਰਕੇ ਫਿਰ ਮੈਂ। ਭਾਈ ਬੰਦੇ ਕਮੈਂਟ ਕਰਦੇ, ਕਹਿੰਦੇ ਰੇਸ਼ੇ ਨਾਲ ਰੇਸ਼ਾ ਨਹੀਂ ਮਿਲਿਆ। ਆ ਭਾਈ ਦੇਖ ਲਓ, ਰੇਸ਼ੇ ਨਾਲ ਰੇਸ਼ਾ ਮਿਲ ਤਾਂ ਗਿਆ, ਹੋਰ ਕਿੰਨਾ ਕੁ ਮਿਲਾ ਦਈਏ ਅਸੀਂ। ਆਹ ਦੇਖੋ, ਮਿਲ ਗਿਆ ਰੇਸ਼ੇ ਨਾਲ ਰੇਸ਼ਾ। ਵਿੱਚ ਵਿੱਚ ਮਿਲਦੇ, ਵਿੱਚ ਵਿੱਚ ਨਹੀਂ ਮਿਲਦੇ ਹੈਗੇ।
ਇਹ ਵਾਲੀ ਜੇ ਪਿੱਛੇ ਦੇ ਪਹਿਲੇ ਹੀ ਮਿਲਾ ਕੇ ਭੇਜ ਦੇ।
ਨਹੀਂ, ਉਹ ਆਉਂਦੇ ਤਾਂ ਹੈਗੀ ਆ, ਉਹਨੂੰ ਪਤਾ ਨਹੀਂ ਕਿਆ ਕਹਿੰਦੇ, ਕਿਹੜੀ ਫਿਨਿਸ਼ ਕਹਿੰਦੇ ਆ ਉਹ, ਕਹਿੰਦੇ ਉਹਨੂੰ। ਠੀਕ ਹੈ, ਹੈਂ?
ਨਾਂ ਤਾਂ ਬਹੁਤ ਆ ਟਾਈਲਾਂ ਦੇ।
ਹੈਂ?
ਨਾਂ ਤਾਂ ਬਹੁਤ ਰੱਖੇ ਹੋਏ ਟਾਈਲਾਂ ਦੇ।
ਟਾਈਲਾਂ ਦੇ, ਹਾਂ, ਨਾਂ ਤਾਂ ਬਹੁਤ ਰੱਖੇ ਹੋਏ ਆ। ਵੈਸੇ ਇੱਦਾਂ ਵਧੀਆ ਲੱਗਦਾ, ਇੱਦਾਂ ਐਂ ਲੱਗਦਾ ਪੀਸ ਕੱਟਿਆ ਉਹਦਾ ਮਾਰਬਲ ਦਾ, ਕੱਟ ਕੇ ਲਾ ਦਿੱਤਾ, ਪੀਸ ਕੱਟਿਆ ਮਾਰਬਲ, ਕੱਟ ਕੇ ਲਾ ਦਿੱਤਾ। ਇੱਦਾਂ ਲੱਗਦੀ ਹੈ, ਬਹੁਤ ਸੋਹਣੀ ਲੱਗ ਰਹੀ ਹੈ। ਇੱਥੇ ਵੀ ਥੋੜ੍ਹੀ ਜਿਹੀ ਕਾਂਡ ਦੀ, ਇੱਥੇ ਵੀ 2 ਕੁ ਇੰਚ ਦੀ ਹੈ।
ਹਾਂ ਜੀ।
ਚੱਲ ਹੁਣ ਅਸੀਂ ਆਪੇ ਸਿੱਧੀ ਕਰਦੇ ਰਹਾਂਗੇ ਕਾਂਡ ਜਿਹੜੀ ਪੈ ਗਈ।
ਸਾਈਡ ਪਰ ਆ ਗਈ ਇਹ।
ਨਹੀਂ, ਠੀਕ ਹੈ, ਬਹੁਤ ਸੋਹਣੀ ਲੱਗ ਰਹੀ ਹੈ ਬਾਕੀ।
ਕਾਂਡ ਉਹ ਸਾਈਡ ਤੋਂ ਜਾਂਦੀ ਹੈ, ਮੂਹਰੇ ਆ ਕੇ ਫੇਰ ਔਖਾ ਹੋ ਜਾਂਦਾ।
ਇੱਕ ਥੋੜ੍ਹੀ ਜਿਹੀ ਇੱਧਰਲੇ ਪਾਸੇ ਥੋੜ੍ਹੀ ਜਿਹੀ ਦਬੀ ਹੋਈ ਆ, ਥੋੜ੍ਹੀ ਜਿਹੀ, ਵੈਸੇ ਇੰਨੀ ਨਹੀਂ ਪਤਾ ਲੱਗਦੀ ਹੈ। ਤੇਰੀ ਪੁੱਟੀ ਭਰੇ ਤੇ ਜਿਹੜੀ ਵਿੱਚ ਫੋਕਸੀ ਭਰੇ ਹੋ ਜਾਣੀ ਹੈ ਬਰਾਬਰ ਇਹ।
ਉਹ ਹੋ ਜਾਣੀ ਜੀ। ਤਾਂ ਹੀ ਮੈਂ ਪਾ ਤੇ ਕੱਲ੍ਹ ਫਿਰ ਆਹ ਮੰਗਾ।
ਕਿਹੜੀ?
ਉਹ ਜਿਹੜੇ ਲੌਕ ਜਿਹੇ ਆ।
ਅੱਛਾ।
ਤਾਂ ਹੀ ਮੈਂ ਪਾ ਤੇ।
ਨਹੀਂ, ਉਹਦੇ ਨਾਲ ਫਿਰ ਤੇਰੀ ਐਂ ਬਰਾਬਰ ਰਹਿੰਦੀ ਹੈ ਨਾ। ਹਾਂ, ਆਹ ਸਹੀ ਹੈ ਨਾ। ਕੰਮ ਤੇਰਾ ਭਾਈ ਇੱਕ ਨੰਬਰ ਹੈ। ਹਾਂ ਰਾਜੂ, ਮਿਲ ਲਿਆ ਸ਼ਾਂਤੀ ਨੂੰ? ਤੇਰੀ ਸ਼ਾਂਤੀ ਨੂੰ ਕੁਛ ਨਹੀਂ ਕਹਿੰਦੇ, ਨਾ ਗੇੜੇ ਮਾਰੇ ਕਰ।
ਉਹ ਨਹੀਂ ਸਰਦਾਰ ਜੀ, ਗੱਲ ਕਰਾਉਣ ਆਏ।
ਅੱਛਾ, ਗੱਲ ਕਰਾਉਣ ਆਇਆ ਤਾਂ। ਠੀਕ ਹੈ, ਠੀਕ ਹੈ। ਹੋ ਲਈ ਗੱਲ ਹੁਣ? ਉਹ ਤੇਰਾ ਰਾਜੂ ਰੌਲਾ ਪਾਉਂਦਾ ਪੈਸਿਆਂ ਦਾ ਦੂਜਾ, ਕਹਿੰਦਾ 500 ਘੱਟ ਦਿੱਤਾ। ਮੈਂ ਕਿਹਾ ਫਿਰ ਕੈਮਰੇ 'ਚ ਕੱਢ ਕੇ ਸਾਰਾ ਚੈੱਕ ਕਰਵਾਇਆ ਉਹਨੂੰ ਵੀ ਆਹ ਹੱਥ 'ਚ ਦੇ ਦੰਦਾ ਫੜਾ। ਹੈਂ?
ਠੀਕ ਹੈ, ਠੀਕ ਹੈ ਜੀ।
ਉਹ ਤੁਸੀਂ mahal vlog ਪਰ ਦੇਖੋ, ਥੋੜ੍ਹਾ ਜਿਹਾ ਪੈਸੇ ਦਾ ਰੌਲਾ ਪੈ ਗਿਆ ਇੱਕ ਦਿਹਾੜੀ ਦਾ ਬੰਦੇ ਨਾਲ। ਫਿਰ ਸਾਡੇ ਕੋਲ ਕੈਮਰੇ ਲੱਗੇ ਸੀ ਨਾ, ਜਦ ਪੈਸੇ ਦਿੰਦੇ ਹੁੰਦੇ ਆ, ਇੱਥੇ ਖੜ੍ਹ ਕੇ ਦਿੰਦੇ ਹੁੰਦੇ ਆ। ਉਹ ਕਹਿੰਦੇ ਦਿੱਤੇ ਨਹੀਂ। ਫਿਰ ਮੈਂ ਕਿਹਾ ਸਾਰੀ ਰਿਕਾਰਡਿੰਗ ਕਰਕੇ ਦਿਖਾਈ ਉਹਨੂੰ ਵੀ ਆ ਦੇ, ਫਿਰ ਮੰਨਿਆ ਜਾ ਕੇ ਕਿਤੇ। ਉਹ ਤਾਂ ਔਖਾ ਹੋਵੇ ਐ ਵੀ ਮੈਂ ਤਾਂ ਆਪਣਾ ਹੱਕ ਲੈ ਕੇ ਜਾਣਾ। ਮੈਂ ਕਿਹਾ ਦੰਦੇ ਤੇਰਾ ਹੱਕ, ਖੜ੍ਹ ਜਾ। ਹਾਂਜੀ, ਕਹਿਣਾ ਤਾਂ ਭੁੱਲ ਗਿਆ। ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਡੇਲੀ ਆਪਾਂ ਇੱਕ ਲਾਈਵ ਅਪਡੇਟ ਪਾਉਂਦੇ ਹੁੰਦੇ ਹਾਂ, ਕਿਉਂਕਿ ਇਸ ਦੇ ਨਾਲ ਸਾਡਾ ਜਿਹੜਾ ਆਰਕੀਟੈਕਟ ਉਹ ਕਹਿੰਦਾ ਹੁੰਦਾ ਸੀ ਮੈਨੂੰ, ਕਹਿੰਦਾ ਵੀ ਡੇਲੀ ਅਪਡੇਟ ਲਾਈਵ ਪਾ ਦੇ ਕਰ ਤੇ ਮੈਨੂੰ ਦਿਖਾ ਦੇ ਕਰ।
ਉਹਨੂੰ ਖਾਣ ਦੋ।
ਬੱਦਲ ਬਾਈ ਦਾ ਕਿਆ ਹਿਸਾਬ ਕਿਤਾਬ ਆ? ਮੀਂਹ ਤਾਂ ਨਹੀਂ ਆਜੂ?
ਮੀਂਹ ਤਾਂ ਅੰਦਰੇ ਬਣਾਉਂਦੇ ਆ।
ਬਾਈ ਵੀ ਗੱਲ ਸਹੀ ਆ।
ਮੈਂ ਇੱਥੇ ਬਾਹਰ ਬਣਾ ਲਿਆ, ਫਿਰ ਅੰਦਰੇ ਕਰਾ ਲਿਆ ਮੈਂ।
ਹਾਂ, ਹਾਂ, ਹਾਂ। ਕਿੰਨੀ ਸੋਹਣੀ ਸੀਨਰੀ ਜੀ ਲੱਗ ਰਹੀ ਆ ਮੀਂਹ ਦੇ ਪੂਰੇ। ਹੁਣ ਵਿਆਹ ਬਹੁਤ ਆ, ਕਈਆਂ ਨੇ ਭਾਈ ਖਾਧੀਆਂ ਹੋਣੀਆਂ, ਕਿਆ ਕਹਿੰਦੇ ਹੁੰਦੇ, ਚੱਟੀਆਂ ਹੋਣੀਆਂ, ਕਿਆ ਕਹਿੰਦੇ ਹੁੰਦੇ, ਤੁਹਾਡੇ ਵੀ ਉੱਧਰ ਬਾਈ ਅੱਧੀ ਕਹਿੰਦੇ ਹੁੰਦੇ ਆ? ਪਤੀਲੀਆਂ ਕੜਛੀਆਂ ਚੱਟੀਆਂ ਹੋਈਆਂ ਤਾਂ ਮੀਂਹ ਆਉਂਦਾ। ਹੁਣ ਤਾਂ ਮੀਂਹ ਦੀ ਲੋੜ ਆ ਭਾਈ, ਜਿਹੜੇ ਮੁੰਡੇ ਹੋਰ ਆ, ਮੀਂਹ ਬਹੁਤ ਘੱਟ ਪੈਣ ਲੱਗੇ, ਸਾਰੇ ਚੱਟੋ ਭਾਈ ਕੜਛੀਆਂ।
ਹੁਣ ਪਤਾ ਲੱਗੂ ਕਿਹਨੇ ਕਿਹਨੇ ਚੱਟੀ ਹੋਈ ਆ।
ਹਾਂ, ਹਾਂ, ਹਾਂ। ਵਿਆਹ ਹੀ ਬਹੁਤ ਆ ਯਾਰ, ਘੱਟੋ ਘੱਟ ਸਾਨੂੰ ਛੇ ਸੱਤ ਵਿਆਹ ਆਏ ਹੋਏ ਆ। ਇੱਕ ਅੱਜ ਜਾਣਾ ਨਾ, ਅੱਜ ਮੇਲ ਆ, ਇੱਧਰ ਹੀ ਮੇਲ ਆ। ਕੱਲ੍ਹ ਨੂੰ ਉਹਨਾਂ ਦਾ ਗੈਪ ਆ, ਕੱਲ੍ਹ ਨੂੰ ਇਹਨਾਂ ਦੇ ਵਿਆਹ ਏ। ਹੈਂ? ਅੱਜ ਨਾਨਕੇ ਬਣ ਕੇ ਜਾਣਾ ਸੀ। ਨਾਨਕਾ ਮੇਲ, ਹਾਂ, ਆ ਗਿਆ ਜੀ ਨਾਨਕਾ ਮੇਲ। ਉਹ ਤੇਰੀ ਜਿਹੜੀ ਉਹ ਲੱਗ ਰਹੀ, ਜਿਹੜੀ ਉੱਪਰ ਲਾ ਰਹੇ, ਕਿੱਥੇ ਕੁ ਜੇ ਉਹ ਜਿਹੜੀ ਮੁਮਟੀ ਜੀ ਬਣਾਉਣੀ ਆ, ਉਹ ਕਿੱਥੇ ਉਧਰ ਲਾ ਰਿਹਾ ਬੰਦਾ?
ਲੱਗੀ ਹੋਈ ਆ, ਮੈਂ ਰਾਤ ਗਿਆ ਵੀ ਤਾ।
ਹਾਂ।
ਉਹ ਕਹਿੰਦਾ ਵੀ ਮੈਂ ਤੈਨੂੰ ਸ਼ਾਮ ਨੂੰ ਨੰਬਰ ਲਿਆ ਕੇ ਦੇ
ਸ਼ਾਮ ਨੂੰ 7 ਵਜੇ ਬੁਲਾਇਆ।
ਮੈਂ ਜਾ ਕੇ ਕਿੱਥੇ ਕੁ ਜੇ ਘਰ ਜਾ ਦੇਖ, ਹੈਂ? ਹੈਂ? ਸ਼ਾਮ ਨੂੰ ਮੈਂ ਹੁਣ ਗੇੜਾ ਮਾਰ ਕੇ ਆਉਂਦਾ ਜਾ ਕੇ ਹੁਣ।
ਰਾਤ ਨੂੰ ਜਗਤਪੁਰ ਨੂੰ ਜਾਣਾ।
ਹਾਂ, ਹਾਂ।
ਪਹਿਲਾ ਠੇਕਾ ਆਉਂਦਾ ਇੱਕ।
ਹਾਂ, ਹਾਂ।
ਜਾਂਦਾ ਉਹ।
ਇਹ ਸਾਈਡ।
ਆਹ ਸਾਈਡ ਉਹਦੇ ਅੱਗੇ
ਸ਼ੇਖੂਪੁਰ ਨੂੰ ਮੁੜਨਾ ਬਸ।
ਅੱਛਾ।
ਅੱਗੇ ਪਿੰਡ ਨੂੰ ਮੁੜਨਾ ਅੱਗੇ ਜਾ ਕੇ।
ਹਾਂ, ਹਾਂ, ਹਾਂ।
ਤੁਹਾਨੂੰ ਸਾਹਮਣੇ ਦਿਖ ਜਾਣਾ।
ਸਾਹਮਣੇ ਦੀ ਸਾਈਡ ਆ ਨਾ, ਉੱਪਰ ਹੀ ਆ ਰੋਡ ਦੇ।
ਅੱਛਾ।
ਤਾਂ ਸ਼ੇਖੂਪੁਰ ਨੂੰ ਵੜਦੇ ਆ।
ਹਾਂ, ਹਾਂ।
ਆ ਖੇਤ ਜੀ।
ਚੱਲ ਦੁਪਹਿਰ ਨੂੰ ਦੇ ਦੇ, 1 ਵਜੇ ਛੁੱਟੀ ਕਰਨੀ ਤੁਸੀਂ। ਗੇੜਾ ਕੱਢ ਕੇ ਆਉਂਦੇ ਫਿਰ।
ਉਹ ਵੀ ਵਧੀਆ ਲੱਗਦੀ ਆ ਉਹ।
ਦੇਖ, ਮੈਂ ਸੋਚਦਾ ਨਾ ਵੀ, ਮੈਂ ਕਹਿੰਦਾ ਮੂਹਰੇ ਮੂਹਰੇ ਵੀ ਲਵਾ ਦਈਏ ਉਹ। ਇਹਦੇ ਪਰ ਲੱਗ ਜੂ, ਮੂਹਰੇ ਮੂਹਰੇ ਲੱਗ ਜੂਗੀ। ਦੇਖਦੇ ਆ, ਮੈਂ ਪਹਿਲਾਂ ਦੇਖ ਕੇ ਆਉਂਦਾ ਵੀ ਕਿੱਦਾਂ ਬੰਦੇ ਦਾ ਕੰਮ ਹੈ ਉਹ।
ਪੈਸੇ ਉਹਦੇ ਬਹੁਤ ਲੱਗੇ, ਉਹਦਾ ਏਰੀਆ ਵੀ
3.5 ਲੱਖ ਲੱਗੇ ਵੇ।
ਉੱਪਰ ਉੱਪਰ ਏ।
1000 ਫੁੱਟ ਦਾ ਉਹਦਾ।
ਅੱਛਾ।
1000 ਜਿਵੇਂ ਆਪਣਾ ਉੱਪਰਲਾ ਉੱਪਰਲਾ।
ਹਾਂ, ਹਾਂ।
ਇੱਕ ਮੂਰਤੀ ਉਹ ਆ।
ਹਾਂ, ਹਾਂ, ਹਾਂ।
ਰਾਤ ਉਹਨੇ ਦੱਸਿਆ, ਕਹਿੰਦਾ ਪੈਸੇ ਬਹੁਤ ਲੱਗਦੇ ਆ।
ਪੈਸੇ ਤਾਂ ਉਹਨੇ ਵੀ ਹੈਂ?
ਮੈਂ ਤਾਂ ਕਰਾਉਣੀ ਨਹੀਂ ਸੀ। ਕਹਿੰਦਾ ਮੈਂ ਤਾਂ ਕਰਾਉਣੀ ਨਹੀਂ ਸੀ, ਪੰਗਾ ਲੈ ਲਿਆ, ਕਹਿੰਦਾ ਮੈਂ ਤਾਂ।
ਉਹ ਪੰਗਾ ਨਹੀਂ, ਹੁਣ ਮੈਨੂੰ ਵੀ ਆਪਾਂ ਨੂੰ 65,000 ਰੁਪਏ ਬਣਾਉਂਦਾ ਉੱਪਰ ਉੱਪਰ ਦਾ ਹੀ। ਮੈਂ ਬੜਾ ਭਾਅ ਭਾਂਤਾ ਜਿਆਦਾ ਲੈ ਲਈਏ ਫਿਰ 65 ਰੁਪਏ ਬੰਦਾ ਉਹਨੂੰ ਬੁਲਾ ਲਾਂਗੇ ਬੰਦਿਆਂ ਨੂੰ, ਬੰਦਾ ਪ੍ਰੋਫੈਸ਼ਨਲ ਜਿਹਾ ਲੱਗਿਆ ਮੈਨੂੰ, ਸੰਗਰੂਰ ਸਾਈਡ ਤੇ ਆਉਣਾ ਉਹਨਾਂ ਨੇ ਫਿਰ।
ਉਹ ਦੇ ਲੈਂਦੇ, ਇੱਕ ਵਾਰ ਉਹਨੂੰ ਦਿਖਾ ਲਿਆ ਹੁੰਦਾ ਜਾ ਕੇ।
ਕੋਈ ਨਾ, ਦੇਖ ਆਉਂਦੇ ਫਿਰ। ਮੈਂ ਜੇ ਇੱਥੇ ਹੀ ਲਾਉਣਾ ਫਿਰ ਇੱਥੇ ਨੇੜੇ ਨਾਲੇ ਬੰਦੇ ਦਾ ਜ਼ਿੰਮੇਵਾਰੀ ਵੀ ਹੁੰਦੀ ਆ।
ਉਹ ਤਾਂ ਹੈ।
ਹਾਂ।
ਰਾਤ ਮੈਂ ਇਹਨੂੰ ਫੋਨ ਕਰਿਆ ਤਾਂ।
ਉਹ ਕਰ ਮੇਰਾ।
ਉਹਨੂੰ ਫਿਰ ਮੈਂ ਵੀ ਨਿਕਲ ਗਿਆ ਉੱਥੇ।
ਅੱਛਾ।
ਮੈਂ ਉਹਦੇ ਕੋਲੇ ਖੜ ਕੇ ਕਰਿਆ ਵਾ ਮੈਂ ਫੋਨ ਉਹਨੂੰ।
ਅੱਛਾ, ਅੱਛਾ।
ਐ ਕਮਰੇ 'ਚ ਰੂੜੀ ਪਾਤੀ ਇੱਥੇ ਥੱਲੇ, ਇਹਦਾ ਜ਼ੀਰੋ ਲੈਵਲ ਕਰਕੇ ਦਈਏ। ਬਜਰੀ ਉਹ ਕੋਈ ਰੇਤਾ ਦੇਖੀ ਕਿੰਨਾ ਕੁ ਰਹਿ ਗਿਆ ਉੱਧਰ ਆਪਣੇ ਕੋਲ। ਲਪਾਈ ਵਾਲਾ ਰੇਤਾ ਬਸ ਵਾਧੂ ਸਰ ਜਾਣਾ ਲਪਾਈ ਵਾਲੇ ਨਾਲ ਤਾਂ। ਅੱਛਾ, ਮਾੜਾ ਜਿਹਾ ਉੱਪਰ ਜੇ ਛੋਟੀ ਟਾਇਲ ਲਵਾ ਲਈਏ। ਹੈ ਟਾਇਲ ਵਾਲਿਆ, ਉਹ ਮੈਂ ਕਿਹਾ ਉੱਪਰ ਛੋਟੀ ਨਾ ਲਾ ਲਈ ਟਾਇਲ ਆਪਾਂ 2x4 ਦੀ। ਇਹ 32 ਬਾਈ 64 ਆ ਨਾ ਇਹ।
ਹਾਂ, 2 ਬਾਈ 4 ਦੀ ਕਰਾ ਲਓ ਉੱਪਰ ਤਾਂ।
ਉੱਪਰ ਦੋ ਵਿੱਚ ਇਹ ਕਰਾ ਲੈਂਦੇ ਨਾ। ਉਹ ਤਾਂ ਦੋ ਜਿਹੜਾ ਵਿਹੜੇ ਜਦੋਂ ਚੁੱਕ ਠੋਟੀ ਜਾਊਗੀ, ਫੁੱਟ ਫੁੱਟ ਦੀ ਆਉਣੀ ਆ।
ਉਹ ਤਾਂ 1 ਬਾਈ 1.5, ਹਾਂ, 1.5 ਬਾਈ 1.5 ਦੀ ਆ।
1.5 ਬਾਈ 1.5 ਦੀ ਆਊਗੀ ਉੱਪਰ ਤਾਂ। ਇਹ ਤਾਂ ਬਾਹਰ ਵੀ 1.5 ਬਾਈ 1.5 ਦੀ ਆਊਗੀ ਆਪਣੀ।
ਹਾਂ, ਸਾਰੀ 1.5 ਬਾਈ 1.5 ਦੀ ਲੱਗੇਗਾ।
ਠੀਕ ਆ, ਠੀਕ ਆ। ਮੈਂ ਉਹ ਨਾ ਆਹ ਸਾਡੀ 32 ਬਾਈ 64 ਦੀ ਇਹ ਜਿਹੜਾ ਪੂਰਾ ਪੀਸ ਹੈ। ਹੁਣ ਉੱਪਰ ਕਹਿੰਦਾ ਵੀ 2 ਬਾਈ 4 ਦੀ ਲਵਾ ਲਾਂਗੇ ਦੇਖ ਕੇ ਨਾ। ਰੇਤਾ ਸਰਜੂ ਤੇਰਾ ਕਿ ਟਰਾਲੀ ਮੰਗਾਊਂਗਾ ਫਿਰ? ਦੇਖੀਏ ਰੇਤਾ। ਹਾਂ, ਮੰਗਾ ਲੈ ਟਰਾਲੀ ਫਿਰ ਇੱਕ। ਹਾਂ, ਕਿ ਉੱਪਰ ਵੀ ਲੋਡ ਪੈਣੀ ਨਾ, ਕੱਚਾ ਕਰਨਾ। ਦੋ ਟਰਾਲੀ ਆ ਜਾਣੀ ਮੇਰੇ ਹਿਸਾਬ ਨਾਲ ਹੁਣ। ਦੋ ਟਰਾਲੀਆਂ ਰੇਤੇ ਦੇ ਨਾਲ ਸਰੂਗਾ, ਉੱਪਰ ਵੀ ਕੱਚਾ ਹੋਣਾ ਸਾਡਾ। ਆ ਤੇਰਾ ਥੱਲੇ ਥੱਲੇ ਦਾ ਸਰ ਜੂਗਾ ਇਹਦੇ ਨਾਲ।
ਥੱਲੇ ਦਾ ਸਰ ਜਾਣਾ।
ਹਾਂ। ਜਿਹੜੀ ਅਸੀਂ ਝੌਂਪੜੀ ਦੀ ਗੱਲ ਕਰਦੇ ਤੇ ਇਹਦੇ ਉੱਪਰ ਪਾਉਣੇ ਫਿਰਦੇ ਝੌਂਪੜੀ ਜੀ, ਕਾਲੀ ਕਾਲੀ ਜੀ ਨਹੀਂ ਹੁੰਦੀ ਹੈਗੀ। ਮੈਂ ਸੋਚਦਾ ਇਹਦੇ ਮੂਹਰੇ ਮੂਹਰੇ ਵੀ ਲਵਾ ਲਈ ਐ ਝੌਂਪੜੀ ਜੀ ਟਾਈਪ ਆ। ਇਹ ਸਾਈਡ ਮੂਹਰੇ ਹੋ ਗਈ, ਉਹਦੇ ਉੱਪਰ ਹੋ ਗਈ, ਸਾਈਡਾਂ ਪਰ ਉਹੀ ਆ ਜਾਣਗੇ ਆਪਣੇ। ਇਹਦੀ ਗੱਲ ਕਰ ਰਹੇ ਤੇ ਅਸੀਂ ਵੀ ਇਹ ਜਾ ਕੇ ਦੇਖ ਕੇ ਆਵਾਂਗੇ ਕੰਮ ਇਹ। ਮੈਂ ਕਿਹਾ ਜੇ ਟਾਇਲ ਘਟੀ ਫਿਰ ਸਾਡੀ ਟਾਇਲ ਇੱਕ ਬਾਥਰੂਮ ਦੀ ਵੀ ਰਹਿੰਦੀ ਆ, ਉਹ ਵੀ ਇਕੱਠੀ ਮੰਗਾ ਲਾਂਗੇ ਫਿਰ।
ਲੈ ਵੀ ਆਪਣੀ ਆਹ ਵੀ ਹੋ ਗਈ। ਹੁਣ ਰੰਗ ਵਾਲੇ ਨੂੰ ਬੁਲਾਈਏ। ਮੈਂ ਕਿਹਾ ਵਿਆਹ ਨਿਬੇੜ ਲਈਏ ਇੱਕ ਵਾਰੀ, ਰੰਗ ਵਾਲੇ ਨੂੰ ਬੁਲਾ ਕੇ ਰੰਗ ਕਰਵਾ ਦਈਏ। ਆਪਣਾ ਆਹ ਬਾਥਰੂਮ ਤਾਂ ਰੈਡੀ ਹੈ, ਰੈਡੀ ਟੂ ਮੂਵ ਹੈ ਜਿਹਨੂੰ ਕਹਿ ਦਈਏ ਆਪਾਂ, ਰੈਡੀ ਟੂ ਮੂਵ। ਇੱਧਰ ਗਲੀ ਜਿਹੀ ਛੱਡੀ ਹੋਈ ਇੱਥੇ, ਫੁਕਸੀ ਪਾਈ ਨਹੀਂ ਇਹਦੇ ਵਿੱਚ, ਪਿੱਛੇ ਪਿੱਛੇ ਪਾਈ ਨਹੀਂ ਹੈ। ਇਹ ਕਹਿੰਦਾ ਇਹਨੂੰ ਮੈਂ। ਇਹ ਤਾਂ ਆਪ ਭਰਨੀ ਪੈਣੀ ਕਿਤੇ ਕਿਤੇ ਦੇਖ ਕੇ ਨਾ, ਜਿੱਥੇ ਜਿੱਥੇ ਹੋਈ ਆਪ ਭਰਾਂਗੇ ਫਿਰ। ਫਿਰ ਇੱਧਰ ਨੂੰ ਦਿਖਣ ਲੱਗ ਜਾਣੀ। ਇਹ ਕਿੱਦਾਂ ਹੋਊਗੀ? ਚੱਲ ਕਰਦਾ ਇਹਦਾ ਇਲਾਜ। ਚੱਲ ਜਿਹੜੀ ਮੇਰੇ ਦਿਮਾਗ 'ਚ ਤੇ ਮੈਂ ਕਿਹਾ ਵੀ ਇਹਨੂੰ ਨਾ ਪੈਮੀ ਜਿਹੀ ਕਰਵਾ ਦਈਏ, ਵੀ ਇਹਦੇ ਪਰ ਜਿੱਦਾਂ ਗੋਲ ਜਿਹੀ ਪੱਟੀ ਲੱਗ ਜਾਵੇ। ਚਲੋ ਦੇਖਦੇ ਹਾਂ ਸਾਰਾ ਕੁਝ। ਇੱਕ ਇਹਦੇ ਪਰ ਨਾ ਕਵਰ ਲਿਆ ਦੇਣਾ ਸਾਰੇ ਪਰੇ ਰੰਗ ਤੋਂ ਪਹਿਲਾਂ ਨਾ, ਵੀ ਥੱਲੇ ਥੱਲੇ ਜਿਹੜਾ ਰੰਗ ਰੁੰਗ ਥੱਲੇ ਗਿਰੇ ਨਾ, ਉਹ 100 ਰੁਪਏ ਦਾ 4x8 ਦਾ ਆਉਣਾ ਥੱਲੇ ਪੇਪਰ ਜਿਹਾ। ਫਿਰ ਬਾਅਦ ਚੱਕ ਲਾਂਗੇ, ਫਿਰ ਇੰਨੀਆਂ ਗੰਦੀਆਂ ਨਹੀਂ ਹੋਣਗੀਆਂ ਟਾਈਲਾਂ। ਇਹਦੇ ਪਰ ਇੱਦਾਂ ਕਰਾਂਗੇ ਆਪਾਂ। ਲੈ ਵੀ ਪੋਚਾ ਵੱਜ ਗਿਆ ਨਾ, ਹੋ ਗਿਆ ਜੀ ਹੁਣ ਆਪਣਾ ਰੈਡੀ ਟੂ ਮੂਵ। ਬਸ ਹੋਰ ਆਪਣਾ ਆਹ ਕਮਰਾ ਲਾਸਟ ਵਿੱਚ ਹੋਊਗਾ। ਨਹੀਂ ਇਹ ਹਾਂ, ਹੁਣ ਲਾਸਟ ਵਿੱਚ ਤਾਂ ਰਸੋਈ ਹੋਊਗੀ, ਉਸ ਤੋਂ ਬਾਅਦ ਉਹ ਕਮਰੇ ਤੋਂ ਬਾਅਦ ਫਿਰ ਇੱਧਰ ਆ ਜਾਣਗੇ ਇਹ। ਠੀਕ ਹੈ ਸਾਰਾ ਭਾਈ ਵਧੀਆ ਚੱਲੀ ਜਾਂਦਾ। ਇੱਕ ਵਾਰੀ ਉੱਪਰ ਮਾਰ ਕੇ ਆਵਾਂ ਗੇੜਾ ਉਹਨਾਂ ਕੋਲ, ਨਹੀਂ ਤਾਂ ਕਹਿੰਦਾ ਉੱਧਰ ਤੋਂ ਸ਼ੁਰੂ ਕਰਨੀ, ਉੱਧਰ ਆਪਣੀ ਟਾਇਲ ਪਈ ਤੀ ਆ, ਟਾਇਲ ਕਰਕੇ ਫਿਰ ਛੱਡਤਾ ਉੱਧਰ ਕੰਮ। ਪੁੱਛਾਂ ਇੱਕ ਮਿੰਟ, ਮੇਰੇ ਦਿਮਾਗ 'ਚ ਗੱਲ ਤੀ।
ਯਾਰ ਕਿਆ
ਬਿੰਦੂ ਤਾਂ ਨਹੀਂ ਆਇਆ ਹੈਗਾ? ਉਹਨੇ ਮੇਰਾ ਫੋਨ ਹੀ ਨਹੀਂ ਚੱਕਿਆ ਹੈਗਾ। ਉਹ ਪਲੇਟਾਂ ਜੀ ਦੇਖਣੇ ਆਪਣੇ, ਬਿੰਦੂ ਕਹਿੰਦਾ ਫਿੱਟ ਤਾਂ ਮੈਂ ਆਪੇ ਕਰ ਦੂੰਗਾ। ਜਿਹੜੇ ਪਲੇਟਾਂ ਜੀ ਲੱਗਦੀਆਂ ਨਾ। ਕਿੱਥੇ? ਉਹ ਮੈਂ ਅੱਜ ਉਹਨੂੰ ਲੈ ਕੇ ਜਾਣਾ ਤਾਂ ਨਾਲ, ਵੀ ਦਿਖਾ ਕੇ ਨਾਲ ਲੈ ਕੇ ਜਾਣਾ ਤਾਂ ਉਹਨੂੰ ਮੈਂ। ਉਹਨੇ ਫੋਨ ਹੀ ਨਹੀਂ ਚੱਕਿਆ ਪਤੰਦਰ ਨੇ। ਹਾਂ, ਉਹਨੂੰ ਵੀ ਕੰਮ ਬਹੁਤ ਆ ਉੱਪਰ। ਕਹਿੰਦਾ ਕੱਲ੍ਹ ਮੈਨੂੰ ਮਿਲਿਆ ਤਾਂ ਕਹਿੰਦਾ ਲਾਈਨ ਬਾਈ ਹੋਊਗਾ ਕੰਮ। ਆਹ ਰਹਿੰਦੀ ਤੁਹਾਡੀ ਲੱਗਣ ਨੂੰ। ਹਾਂ, ਫਿਰ ਇੱਧਰ ਆ ਇਹ। ਅੱਛਾ, ਇੱਧਰ ਪਰਲੇ ਪਾਸੇ ਲਾਉਣੀ ਪੈੜ ਹੈ। ਥੱਲੇ ਤਾਂ ਲੱਗੀ, ਥੱਲੇ ਵਾਲੀ ਖੋਲ ਕੇ ਲੈਂਦੀ ਆ ਇਹ। ਅੱਛਾ ਯਾਰ, ਤਾਂ ਕੰਮ ਨਾ ਕਰ, ਚੱਲ ਕੋਈ ਗੱਲ ਨਹੀਂ, ਹੁਣ ਫੇਰ ਤੁਹਾਨੂੰ ਥੱਲੇ ਲਾਉਣੀ ਪੈਣੀ ਇਹ। ਉਹ ਯਾਰ, ਆਹ ਬਾਥਰੂਮ ਵੀ ਤਿਆਰ ਕਰਾਉਣ ਨੂੰ ਕਹਿਣਾ ਯਾਰ, ਰਾਜ ਫੋਨ ਨਹੀਂ ਚੱਕਦਾ ਹੈਗਾ, ਇਹਦੇ ਵੀ ਪਵਾ ਦੇ ਪੈਪ ਪੂਪ ਜੇ। ਮੈਂ ਬਾਥਰੂਮ ਦੇ ਪੈਪ ਜੇ ਪਵਾ ਦਈਏ। ਉਹ ਹਾਂ, ਮੈਂ ਇਹ ਪੁੱਛਣਾ ਤਾਂ ਯਾਰ, ਤੇਰਾ ਜਿਹੜਾ ਉੱਪਰ ਆਏਗਾ ਸੀਮਿੰਟ ਕਿੱਦਾਂ ਕਰਾਂਗੇ ਇਹਨੂੰ? ਪੈੜ ਲੱਗੂ ਜਿਹੜੀ ਉੱਪਰ ਹੈਗੀ ਆਹ ਪਿਛਲੇ ਪਾਸੇ। ਹੈਂ? ਅੱਛਾ, ਇਹ ਵੀ ਜ਼ਰੂਰੀ ਹੈ, ਇਹ ਵੀ ਕਰਨੀ ਆਪਾਂ ਨੇ। ਉਹ ਸਾਈਡ ਤੇ ਰਹਿੰਦੀ ਉੱਪਰ ਜਿਹੜੀ ਕੰਧ ਹੋਈ ਨਾ ਦੁਬਾਰੇ, ਇਹ ਰਹਿੰਦੀ ਦੁਬਾਰੇ, ਇਹ ਕਰਨੀ ਹੈ। ਤੇ ਬਸ ਕੁਛ ਨਹੀਂ, ਕੀ ਟਾਈਮ ਹੋ ਗਿਆ? ਚੱਲੀਏ ਵੀ ਹੁਣ। ਫੂਡ ਪੋਇਜ਼ਨ ਜਿਹਾ ਹੋਇਆ ਹੋਇਆ। ਸਵੇਰੇ ਚਾਹ ਦੇ ਨਾਲ ਪਤਾ ਨਹੀਂ ਹੋਰ ਅੱਲ ਪਥੱਲ ਜਿਹਾ ਹੋ ਗਿਆ ਤੇ ਚਾਹ ਦੇ ਨਾਲ ਬਿਸਕੁਟ ਜਿਹੇ ਖਾ ਲਏ ਮੈਂ। ਇੱਕ ਲੱਸੀ ਪੀ ਲਈ, ਉਹਨੇ ਕੁਛ ਹੋਰ ਤਰ੍ਹਾਂ ਐਸਿਡ ਜਿਹਾ ਬਣਾਤਾ ਅੰਦਰ। ਗੋਲੀ ਲੈਂਦਾ ਜਾ ਕੇ ਗੈਸ ਦੀ। ਉਹ ਚਾਹ ਆ ਗਈ ਤੀ? ਚਾय ਪੀ ਲਿਆ? ਚਾय ਪੀ ਲਿਆ, ਠੀਕ ਹੈ।
ਚਾਹ ਮਿਲ ਗਈ ਭਾਈ। ਵਿਆਹਾਂ ਦਾ ਜ਼ੋਰ ਆ ਹੁਣ, ਪੰਜ ਸੱਤ ਵਿਆਹ ਨਿਬੇੜੀਏ ਵੀ, ਵਿੱਚ ਇੱਧਰ ਕੰਮ ਵਿੱਚੇ ਵਿਆਹ, ਇੱਕ ਮਿਸ ਕਰਨਾ ਪੈਣਾ। ਮਾਸੀ ਉਹਨਾਂ ਨੇ ਭਾਈ, ਮੇਰੀ ਮਾਸੀ ਨੇ ਘਰਾਂ ਅਖੰਡ ਪਾਠ ਰਖਾਇਆ ਹੋਇਆ, ਉਹ ਫੋਨ ਕਰ ਰਹੀ ਆਉਣੀ ਆਉਣਾ। ਮੈਂ ਕਿਹਾ ਉਸ ਦਿਨ ਸਾਨੂੰ ਦੋ ਵਿਆਹ ਹੈ, ਇੱਕ ਹੁੰਦਾ ਚੱਲ ਇੱਕ ਬੰਦੇ ਉੱਧਰ ਚਲੇ ਜਾਂਦੇ, ਬੰਦੇ ਹੁਣ ਇੱਕ ਫੈਮਿਲੀ ਉੱਧਰ ਭੇਜਣੀ, ਇੱਕ ਪਾਸੇ ਮੈਂ ਜਾਊਂਗਾ। ਕਿੱਦਾਂ? ਕਹਿੰਦਾ ਤੁਸੀਂ ਵੀ। ਮੈਂ ਕਹਿ ਤਾ ਮਾਸੀ ਨੂੰ, ਮੈਂ ਕਿਹਾ ਵੀ ਸਾਨੂੰ ਪੁੱਛ ਕੇ ਰੱਖ ਲੈਂਦੇ। ਕਹਿੰਦੇ ਹੈ ਤੁਹਾਨੂੰ ਪੁੱਛਣਾ ਤਾਂ। ਮੈਂ ਕਿਹਾ ਕੋਈ ਸਲਾਹ ਬਾਤ ਤਾਂ ਕਰ ਲੈਂਦੇ। ਉਹ ਨਾਰਾਜ਼ ਹੁੰਦੀ, ਕਹਿੰਦੀ ਆਉਣਾ ਹੀ ਆਉਣਾ। ਦੱਸ ਹੁਣ ਕਿਆ ਕਰਾਂਗੇ। ਚਲੋ ਜਿਹੜੇ ਜਿੱਥੇ ਭਾਈ ਕਾਰਜ ਵਿਹਾਰ ਕਰਨੇ ਪੈਣੇ, ਇੱਕ ਮੁੰਡੇ ਦਾ ਜਨਮ ਦਿਨ ਤਾਂ ਉੱਥੇ ਵੀ ਨਹੀਂ ਜਾ ਹੋਇਆ ਹੈਗਾ। ਚਲੋ ਚੱਲਦੇ ਹਾਂ ਭਾਈ, ਲਾਈਵ ਵੀਡੀਓ ਬੰਦ ਕਰਦੇ ਹਾਂ। ਧੰਨਵਾਦ ਜੀ।